ਮੇਰਾ ਨਾਮ ਹੈ ਰਲੀ ਸ਼ਰਮਾ ਮਨੁਆ ਸਨ 2022 ਜੀ ਮਨੁਆ ਰਹਿਣੇ ਥੋੜੇ ਪੈਸਿਆਂ ਦੀ ਜ਼ਰੂਰਤ ਜਿਸ ਕਰਕੇ ਅਹੀਂ ICICI ਬੈਂਕ ਚ ਆਪਣਾ 골ਡ ਲੋਨ ਜਮਾ ਕਰਾਇਆ 골ਡ ਤੇ ਮੁੜਾ ਗਈ ਮਨੀਸ਼ ਵਰਮਾ ਇਸ ਬੈਂਕ ਦਾ ਅਪਲਾਈ ਉਹ ਵਾਈਸ ਨਾਲ ਗਿਆ ਉਸ 골ਡ ਜਮਾ ਕਰਾਇਆ 480 ਗ੍ਰਾਮ 골ਡ ਹੈ ਕਹੀ ਉਹ ਔਰੀ ਵੈਲਿਊ ਆਈ ਦੀ ਡੇਟ ਹੈ ਕਿ 35 ਲੱਖ ਰੁਪਏ ਦੀ ਉਦੋਂ ਮਨੂੰ ਇਹਨਾਂ ਨੇ 1699000 ਰੁਪਏ ਦਿਖਾਤੇ ਟ੍ਰਾਂਸਫਰ ਕੀਤੇ ਤਾਂ ਇਹ ਮੇਰੇ ਖਾਤੇ ਆ ਗਏ ਉਸ ਤੋਂ ਬਾਅਦ 12 10 2022 ਨੂੰ ਇਹਨਾਂ ਨੇ ਆਪ ਹੀ ਆਪਣੇ ਕੋਲ ਪੈਸੇ ਜਮ੍ਹਾਂ ਕਰਾ ਕੇ ਕਾਊਂਟ ਵੀ ਕਲੋਜ਼ ਕਰਾਤਾ ਤੇ ਪੈਸੇ ਜਮ੍ਹਾਂ ਕਰਾਏ ਨੇ 18 ਲੱਖ 15 ਹਜ਼ਾਰ 114 ਰੁਪਏ ਕਿੰਨੇ ਕਰਵਾਏ ਮਨੀਸ਼ ਵਰਮਾ ਇਹਰੇ ਨਾਲ ਆਪਣੇ ਕੋਲ ਜਮ੍ਹਾਂ ਕਰਾਤੇ ਇਹਰੇ ਨਾਲ ਅੰਦਰ ਕੋਈ ਨਾ ਕੋਈ ਬੈਂਕ ਦਾ ਅਪਲੋਈਰ ਲਿਆ ਹੋਏਗਾ ਤੇ ਜਿਸ ਕਰਕੇ ਇਹਨਾਂ ਨੂੰ ਪਤਾ ਲੱਗਾ 15 April 2024 ਨੂੰ ਟਾਡੇ ਘਰ ਚ ਕੋਈ ਨਹੀਂ ਗਿਆ ਨਾਲ ਉਸ ਵੇਲੇ ਅਡੇ ਘਰ ਚ ਕੋਈ ਨਹੀਂ ਗਿਆ ਨਾ ਮੈਂ ਗਿਆ ਨਾ ਮੇਰੀ ਵਾਈਫ ਗਈ ਹੈਗੀ ਵੇਟ ਨਹੀਂ ਹੀ ਤੁਹਾਨੂੰ ਕੋਈ ਕਿਸ਼ਤ ਦੀ ਆਣਾ ਮੈਸੇਜ ਬੈਂਕ ਤੋਂ ਇਹ ਸਾਲ ਬਾਅਦ ਇਹਨਾਂ ਨੇ ਸਾਲ ਦੀ ਕਿਸ਼ਤ ਬਣਾਈ ਦੀ ਬੈਂਕ ਚ ਸਾਲ ਬਾਅਦ ਮੇਰੇ ਕੋ 165000 ਰੁਪਏ ਕਿਸ਼ਤ ਵੀ ਲੈ ਗਿਆ ਕੀ ਕਹਿੰਦੇ ਬੈਂਕ ਵਾਲੇ ਉਹ ਜੇ ਅਸੀਂ ਬੈਂਕ ਚ ਗਏ ਪਤਾ ਕਰਨ ਵਾਸਤੇ ਉਹਨਾਂ ਕਹਿੰਦਾ ਤੁਸੀਂ ਆਪਣਾ ਕਾਊਂਟ ক্লোਜ਼ ਕਰਾ ਗਿਓ ਉਸ ਤੋਂ ਬਾਅਦ ਅਸੀਂ ਦੋ ਤਿੰਨ ਵਾਰੀ ਫੇਰੇ ਮਾਰੇ ਹੈਗੇ ਇਹ ਸਾਡੇ ਨਾਲ ਕੀ ਨੀਸ ਲੈਂਗੁਏਜ ਯੂਜ਼ ਕਰਦੇਗੇ ਮਤਲਬ ਡਿਟੇਲ ਨਹੀਂ ਦੇ ਰਿਹਾ ਤਾਂ ਨਾ ਨੂੰ ਕਿ ਇੱਕ ਤੇ ਜਿਹੜਾ ਬੋਚਰ ਹੈਗਾ 18115114 ਰੁਪਏ ਦਾ ਇਨਾਜ਼ ਨੇ ਇਹ ਬੋਚਰ ਦਿਖਾ ਰਹੇ ਹੈਗੇ 18115114 ਰੁਪਏ 18115114 ਰੁਪਏ ਕਿੰਨੇ ਜਮਾ ਕਰਾਈ ਹੈਗੀ ਹੈ ਇਹਦੀ ਫੋਟੋ ਦੇ ਜਨ ਤੇ ਸਭ ਕੁ ਅਸਲੀਤ ਬਾਹਰ ਆਂਦੀ ਹੈਗੀ ਹੈ ਤੇ ਜਦੋਂ ਉਹਨਾਂ ਨੇ ਅਕਾਊਂਟ ਕਲੋਜ਼ ਕਰਕੇ 골ਡ ਕਨੂ ਦਿੱਤਾ ਜਦੋਂ ਕਿ ਸਨੈਪਸ ਵਾਈਫ ਦੀ ਹੈਗੀ ਹੈ ਉਹ ਸਿਗਨੇਚਰ ਵਾਈਫ ਦੇ ਹੈਗੇ ਉਸ ਤੋਂ ਬਾਅਦ ਅਸੀਂ ਕਦੀ ਬੈਂਕ ਚ ਫੇਰਾ ਨਹੀਂ ਮਾਰੇਗਾ ਜਿਸ ਵਲੇ 골ਡ ਕਢਾਇਆ ਉਹਦੇ ਤੇ ਕਿੱਦੇ ਸਾਈਨ ਉਹਦੇ ਸਾਈਨ ਪਾਈਸ ਦੇ ਨਹੀਂ ਹੈਗੇ ਉਹ ਜਾਲੀ ਸਾਈਨ ਹੋਈ ਦੋਰੇ ਉੱਪਰ ਕੀ ਬੈਂਕ ਵਾਲੇ ਕੀ ਕਹਿੰਦੇ ਹੋ ਉਹ ਕਹਿੰਦੇ ਸਾਈਨ ਤਾਂ ਡੇ ਹੈਗੇ ਸੈਨ ਮੈਚ ਨਹੀਂ ਕਰਦੇ ਇਹਨਾਂ ਦੇ ਕੀ ਚਾਹੁੰਦੇ ਹੋ ਪੀਜੀ ਹੁਣ ਬਈ ਇਨਸਾਫ ਮਿਲੇ ਜੋ ਹੈਗਾ ਇਨਸਾਫ ਇਹਦੀ ਕੰਪਲੇਂਟ ਕੀਤੀ ਹੋਈ ਕੰਪਲੇਂਟ ਕੀਤੀ ਹੈ ਕੰਪਲੇਂਟ ਕੀਤੀ ਉਹਨੂੰ 1.5 ਮਹੀਨਾ ਚੱਲੇਗਾ ਮੈਂ 7 ਮਾਰਚ 2022 ਨੂੰ ਆਪਣਾ 골ਡ ਲੋਨ ਦਿੱਤਾ ਸੀ ਲਿਆ ਸੀ ਉੱਥੋਂ ਐਸੇ ਬੈਂਕ ਤੋਂ 16 17 ਲੱਖ ਲਿਆ ਸੀਗਾ ਉਹ ਅਸੀਂ ਇਹ ਕਰਵਾਇਆ ਸੀ ਜੱਸ ਬੈਂਕ ਤੋਂ ਟ੍ਰਾਂਸਫਰ ਕਰਵਾਤਾ ਸੀ ਚੈੱਕ ਤੇ ਕੈਸ਼ ਜੱਸ ਬੈਂਕ ਤੋਂ ਕੈਸ਼ ਉਹ ਲਿਆ ਅਸੀਂ ਉਹਨਾਂ ਕੋਲ 2 ਸਾਲ ਦਾ ਕਿਹਾ ਸੀਗਾ ਕਿ 2 ਸਾਲ ਤੱਕ ਅਸੀਂ ਛਡਵਾ ਲੈਣਾ ਬਟ ਜਿਸ ਪਰਸਨ ਮੇਰਾ ਨਾਲ ਲੈਣ ਗਿਆ ਸੀ ਗੋਲਡ ਲੋਨ ਮੇਰਾ ਰਖਵਾਣ ਗਿਆ ਸੀ ਉਹਨੇ ਵੀ ਦਿਨ ਸਰ 7 8 ਮਹੀਨੇ ਬਾਅਦ ਗੋਲਡ ਛਡਵਾ ਲਿਆ ਬਟ ਸਾਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ ਨਾ ਕੋਈ ਸਾਨੂੰ ਕੋਈ ਬੈਂਕ ਤੋਂ ਕੋਈ ਮੈਸੇਜ ਆਇਆ ਕਿ ਤੁਸੀਂ ਇਹਨੂੰ ਰੀਨਿਊ ਕਰਵਾਣੇ ਤੇ ਆਪਣੀ ਇਨਸਟਾਲਮੈਂਟ ਭੇਜੋ ਕੁਝ ਨਹੀਂ ਆਇਆ ਉਹ 12 ਅਕਤੂਬਰ 2022 ਨੂੰ 골ਡ 17 ਲੱਖ ਦੇ ਕੇ 골ਡ ਛਡਵਾ ਲਿਆ। ਇਹ ਸਾਨੂੰ ਪਤਾ ਲੱਗਿਆ 15 ਅਪ੍ਰੈਲ 2024 ਨੂੰ ਜਦੋਂ ਸਾਡੇ ਕੋਲ ਚੈੱਕ ਆਇਆ ਸੀ ਜੈਸ ਬੈਂਕ ਦਾ ਸਕੈਮ ਚੈੱਕ। ਅਸੀਂ ਗਏ ਸੀ ਜੈਸ ਬੈਂਕ ਬਟ ਉਹ ਕਹਿੰਦੇ ਆ ਤੁਹਾਡਾ ਚੈੱਕ ਫੇਕ ਹੈ। ਐਸਾ ਇਨਕੁਆਰੀ ਵਾਸਤੇ ਗਏ ਐਸਆ ਬੈਂਕ। ਉਹਨਾਂ ਨੇ ਮੇਰੇ ਕੋਲ ਪੁੱਛਿਆ ਤੁਹਾਡੇ ਕੋਲ ਡਾਕੂਮੈਂਟ ਤੁਹਾਡੇ ਕੋਲ ਮਿਲੇ ਹੋ ਤੁਹਾਨੂੰ ਜੈਸਆ ਬੈਂਕ ਦੇ 골ਡ ਰਖਵਾਇਆ। ਮੈਂ ਕਿਹਾ ਸਾਨੂੰ ਕੁਝ ਨਹੀਂ ਦਿੱਤਾ। ਉਹਨਾਂ ਨੇ ਮੇਰੀ ਸਨੈਪ ਦੇਖੀ ਮੇਰੇ ਪ੍ਰੂਫ ਤੋਂ ਆਪਣਾ ਲੈਪਟਾਪ ਤੇ ਕੱਢਿਆ ਆਪਣਾ ਸਾਰਾ ਡਾਟਾ ਵਗੈਰਾ ਤੇ ਮੈਨੂੰ ਕਹਿੰਦੇ ਕਿ ਤੁਹਾਡਾ ਤੇ ਲੋਨ ਕਲੀਅਰ ਹੋ ਚੁੱਕਿਆ ਉਹਨੇ ਆਪਣੇ ਕੋਲੋਂ ਜਮਾ ਕਰਵਾਤਾ ਵੈਸੇ ਸਰ ਹੁਣ ਇਹਨਾਂ ਨੂੰ ਇਸ ਵਾਲਾ ਪਤਾ ਨਹੀਂ ਉਹਨੇ ਆਪਣੇ ਕੋਲ ਕਰਵਾਇਆ ਕਿ ਕੌਣ ਕਰਵਾਇਆ ਬਟ ਮੈਂ ਕਿ ਮੈਂ ਉਸ ਬੈਂਕ ਸੈਕਿੰਡ ਟਾਈਮ ਉਦੋਂ ਗਿਆ ਜੀ ਵੀ ਸਾਡਾ ਤੁਹਾਨੂੰ ਪੁੱਛੇ ਬਗੈਰ ਤੁਹਾਨੂੰ ਪਤਾ ਹੋਏ ਬਗੈਰ ਲੱਗਿਆ ਕੋਈ ਬਿਲਕੁਲ ਸਰ ਕਿੰਨਾ 골ਡ ਹੈ ਸਰ ਅੱਜ ਤੋਂ ਦੀ ਕੀਮਤ 35-40 ਲੱਖ ਹੈ 460 ਹਮ ਸਰ ਪੰਜ ਅੱਧਾ ਕਿਲੋ ਤੋਂ ਹੋਣਾ ਸੀਗਾ ਸੋਲ ਤੁਸੀਂ ਬੈਂਕ ਨੂੰ ਪੁੱਛਿਆ ਨਹੀਂ ਵੀ ਇਹ ਕੌਣ ਕਿੱਦਾਂ ਲੈ ਗਿਆ ਮੇਰੇ ਤੋਂ ਬੁਲਿਆ ਸਰ ਕਹਿੰਦੇ ਤੁਹਾਡੇ ਸਾਈਨ ਹੋਏ ਆ ਮੈਂ ਕਿਹਾ ਮੈਂ ਤਾਂ ਸੈਕਿੰਡ ਟਾਈਮ ਬੈਂਕ ਤੁਹਾਡੇ ਆਈਆਂ ਮੈਂ ਕਦੀ ਬੈਂਕ ਹੀ ਨਹੀਂ ਆਈ ਤੇ ਬਟ ਬੈਂਕ ਵਾਲੇ ਕਹਿੰਨ ਕਿਹਾ ਤੁਹਾਨੂੰ ਕਿ ਉਹਨੂੰ ਆਸਕਾ ਕਿ ਤੁਹਾਨੂੰ ਫੋਟੋਸ ਦਿਖਾ ਦਿਓ 2 ਸਾਲ ਪਹਿਲੀ ਕਹਿੰਦਾ ਸਰ ਕੋਈ ਫੋਟੋਸ ਵੀ ਨਹੀਂ ਆਈਆਂ ਮਤਲਬ ਆਣਾ ਕਰਨ ਦੇ ਬੈਂਕ ਹਾਂਜੀ ਬਿਲਕੁਲ ਨਾਲ ਮਹੀ ਬਿਹੇਵ ਕਰਦੇ ਕੋਈ ਮਤਲਬ ਇਗਨੋਰ ਕਰਦੇ ਪਏ ਕਸਟਮਰ ਨੂੰ ਸਰ ਕੋ ਕੁਝ ਵੀ ਨਹੀਂ ਹੈਗਾ ਇਹ ਇਹਦੇ ਵਿੱਚ ਸਾਡੇ ਕੋਲ ਸੱਤ-ਅੱਠ ਸਰਖਾਸਤਾਂ ਜਿਹੜੀਆਂ ਨੇ ਪੁਆਈਆਂ ਨੇ ਉਹਦੇ ਉੱਤੇ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਉਹਦੇ ਵਿੱਚ ਅਸੀਂ ਬੈਂਕ ਕੋਲੋਂ ਵੀ ਰਿਕਾਰਡ ਅਸਲ ਕੀਤਾ ਹੈ ਮੰਗਵਾਇਆ ਹੈ ਇਹਨਾਂ ਕੋਲ ਰਿਕਾਰਡ ਉਹ ਹੋਂਦ ਤੇ ਜਿਹੜੀ ਵੀ ਅਗਲੀ ਕਾਰਵਾਈ ਹੋ ਮਿਲ ਚਲੀ ਜਾਂਦੀ ਹੈ ਮਾਮਲਾ ਮਾਮਲਾ ਇਹ ਤੇ ਤਫ਼ਤੀਸ਼ ਕੀਤੀ ਜਾ ਰਹੀ ਹੈ ਇਹਨਾਂ ਦੇ ਜਿਹੜੇ ਮਦਈਏ ਉਹਨਾਂ ਨੇ ਦਸਤਾਵੇਜ਼ ਜਿਹੜਾ ਕੋਈ ਇਹਨਾਂ ਨੇ ਗੋਲ ਲੋਨ ਇਹਨਾਂ ਨੇ ਰੱਖ ਕੇ ਲੋਨ ਲਿਆਇਆ ਬੈਂਕ ਤੋਂ ਤੇ ਇਹਨਾਂ ਦੇ ਦਸਤਾਵੇਜ਼ ਵੀ ਉਹ ਜਿਹੜਾ ਲੋਨ ਧਾਰ ਕੇ ਤੇ ਜਿਹੜਾ ਉਹ ਜਿਹੜਾ ਗੋਲਡਾ ਤੋਂ ਹਾਸਲ ਕੀਤਾ ਗਿਆ ਹੈ ਕਿਨੇ ਹਾਸਲ ਕੀਤਾ ਜੀ ਇਹਦੇ ਬਾਰੇ ਜਿਹੜੀ ਤਕਰੀਰ ਸਾਹਮਣੇ ਆ ਜਦੋਂ ਆਊਗੀ ਫਿਰ ਉਹਦੇ ਬਾਰੇ ਦੱਸਿਆ ਜਾਊਗਾ ਪਰਿਵਾਰ ਦੇ ਕਹਿਣ ਮੁਤਾਬਕ ਇਹ ਹੈਗਾ ਜੀ ਕਿਨੇ ਖੜਿਆ ਪਰਿਵਾਰ ਦੇ ਕਹਿਣ ਮੁਤਾਬਕ ਤੇ ਬੈਂਕ ਨੇ ਉਹਨਾਂ ਦੇ ਬੈਂਕ ਦੇ ਕੋਈ ਮੁਲਾਜ਼ਮ ਨੇ ਜਿਨ੍ਹਾਂ ਨੇ ਫਰਾਰ ਕੀਤਾ ਉਹਨਾਂ ਦੇ ਨਾਲ ਇਹਦੇ ਵਿੱਚ ਅਲੱਗ-ਅਲੱਗ ਕੰਪਲੇਂਟਸ ਨੇ ਉਹਦੇ ਵਿੱਚ ਕਿਸ ਦਾ 7 ਦੇ 8 ਲੱਖ ਦਾ ਲੋਨ ਆ ਕਿਸੇ ਦਾ 4 ਲੱਖ ਦਾ ਲੋਨ ਆ ਇਹ ਅਲੱਗ-ਅਲੱਗ ਕੰਪਲੇਂਟਸ ਨੇ ਅਲੱਗ-ਅਲੱਗ ਬੰਦੇ ਉਹ ਲੋ ਜਿਹੜੀਆਂ ਕੰਪਲੇਂਟਸ ਦਿੱਤੀਆਂ ਗਈਆਂ ਕੁਝ ਗੋਲ ਲੋਨ ਦੀਆਂ ਨੇ ਕੁਝ ਉਦਾਂ ਲੋਨ ਲੈ ਕੇ ਤੇ ਉਹਨੂੰ ਜਬਤ ਕਰ ਲਈਆਂ ਕੋਸ਼ਿਸ਼ ਆਈ ਹੈ ਨਹੀਂ ਅਜੇ ਤਹਨਾ ਨੇ ਇੱਕ ਮੁਲਾਜ਼ਮ ਦੇ ਜੇ ਇੱਕ ਜਿਹੜਾ ਮੇਨ ਬੰਦਾ ਜੀ ਦੇ ਖਿਲਾਫ ਇਹਨਾਂ ਦਿੱਤੀ ਹੈ ਉਹ ਇਥੋਂ ਜਿਹੜਾ ਪਹਿਲਾਂ ਕੋਈ ਮੁਲਾਜ਼ਮ ਸੀ ਬੈਂਕ ਦੇ ਵਿੱਚ ਹੁਣ ਛੱਡ ਕੇ ਜਾ ਚੁੱਕਾ ਹੈ ਉਹ ਉਹਦੇ ਬਾਰੇ ਵੀ ਤਫ਼ਤੀਸ਼ ਕੀਤੀ ਜਾ ਰਹੀ ਹੈ ਬੈਂਕ ਦੇ ਪੁਲਿਸ ਹੀ ਰਿਕਾਰਡ ਹਾਸਲ ਕਰਨਗੇ ਜੋ ਵੀ ਇਹਦੇ ਵਿੱਚ ਜਿਹੜਾ ਜਮਾ ਹੋਇਆ ਜਾਂ ਜਿਹੜਾ ਕਢਾਇਆ ਗਿਆ ਉਹਦੇ ਸਾਰੇ ਰਿਕਾਰਡ ਹਾਸਲ ਕੀਤਾ ਜਾਵੇਗਾ ਨਹੀਂ ਨਹੀਂ ਇਹਨੂੰ ਜਲਦੀ ਕਰ ਲਿਆ ਜਾਵੇਗਾ ਇਹਨੂੰ ਇਹਨੂੰ ਚੰਦਰਾ ਦੇ ਵਿੱਚ ਇਹਨੂੰ ਕਰ ਲਿਆ ਜਾਵੇ